ਇੱਕ ਗਵਾਲਾ ਦੁੱਧ ਪਾ ਰਿਹਾ ਹੈ, ਬੜੀ ਲੰਬੀ ਕਤਾਰ ਲੱਗੀ ਹੋਈ ਹੈ। ਇਹਨਾਂ ਨੂੰ ਇੱਕ ਸੱਜਣ ਆਉਂਦਾ ਹੈ, ਆਪਣਾ ਡੋਲ ਲੈ ਕੇ ਆਉਂਦਾ ਹੈ। ਉਹ ਗਵਾਲਾ ਕੀ ਕਰਦਾ ਹੈ? ਡੋਲ ਫੜਦਾ ਹੈ, ਡੋਲ ਦੁੱਧ ਦਾ ਭਰ ਕੇ ਉਹਨੂੰ ਫੜਾ ਦਿੰਦਾ ਹੈ। ਹੁਣ ਜਿਹੜੀ ਦੁੱਧ ਲੈਣ ਦੀ ਵਾਰੀ ਹੈ, ਉਹ ਕਹਿੰਦਾ, ਦੁੱਧ ਮੈਂ ਬਾਅਦ ਚੋਂ ਲਵਾਂਗਾ ਤੇਰੇ ਕੋਲ, ਪਹਿਲਾਂ ਮੈਨੂੰ ਮੇਰੇ ਸਵਾਲ ਦਾ ਜਵਾਬ ਦੇ। ਇਹ ਜਿਹੜਾ ਸੱਜਣ ਆਇਆ, ਤੂੰ ਇਹਦੇ ਕੋਲ ਪੈਸੇ ਵੀ ਨਹੀਂ ਲਏ, ਦੁੱਧ ਦੀ ਮਿੰਤੀ ਵੀ ਨਹੀਂ ਕੀਤੀ, ਇਹ ਲਾਈਨ 'ਚ ਵੀ ਨਹੀਂ ਲੱਗਾ। ਇਹ ਤੇਰੇ ਕੋਲ ਆਇਆ, ਤੂੰ ਦੁੱਧ ਦਾ ਭਾਂਡਾ ਭਰ ਕੇ ਇਹਨੂੰ ਫੜਾ ਦਿੱਤਾ, ਉਹ ਚਲਾ ਗਿਆ। ਇਹ ਕੀ ਗੱਲ? ਇਹ ਵਿਤਕਰਾ ਕਿਉਂ? ਤੇ ਉਹ ਗਵਾਲਾ ਪਤਾ ਕੀ ਕਹਿੰਦਾ? ਕਹਿੰਦਾ, ਉਹ ਭੋਲਿਆ ਭੋਲਿਆ, ਇਹ ਮੇਰਾ ਯਾਰ ਹੈ ਯਾਰ, ਯਾਰਾਂ ਦੇ ਨਾਲ ਕਦੀ ਲੇਖਾ ਜੋਖਾ ਨਹੀਂ ਹੁੰਦਾ। ਗੁਰੂ ਰਾਮਦਾਸ ਪਿਤਾ ਜੀ, ਬਾਬਾ ਦੀਪ ਸਿੰਘ ਜੀ ਸਾਡੇ।